ਸਰਦੀਆਂ ਵਿੱਚ ਪਸ਼ੂਆਂ ਦੇ ਲਈ ਹਰੇ ਚਾਰੇ ਦੇ ਵਾਸਤੇ ਬਰਸੀਮ ਦੀ ਫਸਲ ਬੀਜਣ ਦੇ ਲਈ ਹੁਣ ਬਹੁਤ ਵਧੀਆ ਢੁਕਵਾਂ ਸਮਾਂ ਚੱਲ ਰਿਹਾ। ਅਕਤੂਬਰ ਦਾ ਦੂਸਰਾ ਹਫ਼ਤਾ ਇਸ ਵੇਲੇ ਚੱਲ ਰਿਹਾ, ਜਿਹੜਾ ਬਰਸੀਮ ਦੀ ਫਸਲ ਦੇ ਲਈ ਸਭ ਤੋਂ ਵਧੀਆ ਸਮਾਂ ਗਿਣਿਆ ਜਾਂਦਾ। ਸਤੰਬਰ ਦੇ ਆਖਰੀ ਹਫ਼ਤੇ ਇਸ ਵਾਰ ਗਰਮੀ ਕਾਫੀ ਜ਼ਿਆਦਾ ਸੀਗੀ, ਬਰਸੀਮ ਦੀ ਫਸਲ ਦੇ ਲਈ ਸਮਾਂ ਢੁਕਵਾਂ ਨਹੀਂ ਸੀ, ਕਿਉਂਕਿ ਜ਼ਿਆਦਾ ਗਰਮੀ ਦੇ ਵਿੱਚ ਬਰਸੀਮ ਦੇ ਵਿੱਚ ਨਦੀਨ ਜਿਵੇਂ ਹਿੱਲੜਾ ਜਾਂ ਚੌਟਾਲਾ ਵਗੈਰਾ ਕਾਫੀ ਜ਼ਿਆਦਾ ਹੋ ਜਾਂਦੇ ਨੇ, ਜਿਹੜੇ ਬਰਸੀਮ ਦੀ ਫਸਲ ਨੂੰ ਦੱਬ ਲੈਂਦੇ ਨੇ। ਅਤੇ ਵੈਸੇ ਵੀ ਜ਼ਿਆਦਾ ਗਰਮੀ ਦੇ ਵਿੱਚ ਬਰਸੀਮ ਦੀ ਫਸਲ ਵਧੀਆ ਤਰੀਕੇ ਦੇ ਨਾਲ ਨਹੀਂ ਹੁੰਦੀ, ਘੱਟ ਜੰਮ ਹੁੰਦਾ। ਅਕਤੂਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਵਰਖਾ ਹੋਣ ਦੇ ਨਾਲ ਮੌਸਮ ਠੰਡਾ ਹੋ ਗਿਆ ਅਤੇ ਬਰਸੀਮ ਦੇ ਲਈ ਹੁਣ ਜਿਹੜਾ ਮੌਸਮ ਹੈ ਇਸ ਵੇਲੇ ਬਹੁਤ ਵਧੀਆ ਅਨੁਕੂਲ ਮੌਸਮ ਚੱਲ ਰਿਹਾ। ਬਰਸੀਮ ਦੀ ਫਸਲ ਸਹੀ ਸਮੇਂ 'ਤੇ ਜ਼ਰੂਰਤ ਅਨੁਸਾਰ ਪੂਰੀਆਂ ਖਾਦਾਂ ਪਾ ਕੇ ਜੇਕਰ ਬਿਜਾਈ ਕੀਤੀ ਜਾਵੇ ਤਾਂ ਪਹਿਲੀ ਵਾਢੀ ਪੈਂਤੀ ਚਾਲੀ ਦਿਨਾਂ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਤਿਆਰ ਹੋ ਜਾਂਦੀ ਆ। ਪਰ ਕਿਸਾਨ ਕੀ ਕਰਦੇ ਨੇ, ਅਕਸਰ ਬਿਜਾਈ ਦੇ ਵੇਲੇ ਡੀ ਏ ਪੀ ਖਾਦ ਦੀ ਵਰਤੋਂ ਕਰਦੇ ਨੇ, ਜਿਹਦੇ ਨਾਲ ਫਸਲ ਆਪਣੀ ਕਈ ਵਾਰੀ ਪੰਜਾਹ ਸੱਠ ਦਿਨ ਤੱਕ, ਦੋ ਮਹੀਨੇ ਤੱਕ ਵੀ ਵਾਢੀ ਯੋਗ ਨਹੀਂ ਹੁੰਦੀ, ਹਰੇ ਚਾਰੇ ਦੀ ਆਪਣੇ ਕੋਲੇ ਘਾਟ ਆ ਜਾਂਦੀ ਆ। ਤਾਂ ਫਿਰ ਬਿਜਾਈ ਵੇਲੇ ਕਿਹੜੀਆਂ-ਕਿਹੜੀਆਂ ਖਾਦਾਂ ਕਿੰਨੀ ਮਾਤਰਾ ਦੇ ਵਿੱਚ ਆਪਾਂ ਪਾਉਣੀਆਂ ਨੇ ਅਤੇ ਕਿੰਨੀ ਮਾਤਰਾ ਦੇ ਵਿੱਚ ਬੀਜ ਪਾਉਣਾ, ਇਹਦੇ ਬਾਰੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਤਾਂ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਮੈਂ ਹਾਂ ਜਗਜੀਵਨ ਸਿੰਘ ਜਵੰਦਾ, ਤੇ ਜੋ ਵੀ ਕੋਈ ਕਿਸਾਨ ਚੈਨਲ ਦੇ ਉੱਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ, ਨਾਲ ਦੀ ਨਾਲ ਬੈਲ ਵਾਲਾ ਆਈਕਨ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚਦਾ ਰਹੇ, ਸਭ ਤੋਂ ਪਹਿਲਾਂ ਵੀਡੀਓ ਤੁਹਾਨੂੰ ਮਿਲਦੀ ਰਹੇ। ਬਰਸੀਮ ਦੀ ਤਿਆਰੀ ਦੀ ਜੇ ਆਪਾਂ ਗੱਲ ਕਰੀਏ ਤਾਂ ਸੁੱਕੇ ਖੇਤ ਨੂੰ ਵਧੀਆ ਤਰੀਕੇ ਦੇ ਨਾਲ ਵਾਹ ਕੇ, ਸੁਹਾਗਾ ਮਾਰ ਕੇ ਆਪਾਂ ਤਿਆਰ ਕਰਦੇ ਹਾਂ। ਪਰ ਜਿਵੇਂ ਹੁਣ ਕੁਝ ਦਿਨ ਪਹਿਲਾਂ ਵਰਖਾ ਹੋਈ ਆ ਤੇ ਖੇਤਾਂ ਦੇ ਵਿੱਚ ਕਾਫੀ ਗਿੱਲਾ, ਖੇਤ ਕਾਫੀ ਗਿੱਲੇ ਨੇ, ਤਾਂ ਫਿਰ ਕੀ ਕਰਨਾ, ਇੱਕ ਦੋ ਦਿਨ ਆਪਾਂ ਖੇਤ ਨੂੰ ਵਾਹ ਕੇ ਇਹਨਾਂ ਨੂੰ ਧੁੱਪ ਲਵਾ ਕੇ ਫੇਰ ਤਿਆਰ ਕਰੀਏ, ਕਿਉਂਕਿ ਗਿੱਲੇ ਖੇਤ ਦੇ ਵਿੱਚ ਬਰਸੀਨ ਵਧੀਆ ਨਹੀਂ ਹੁੰਦਾ। ਤੋ ਪਹਿਲੀ ਵਾਢੀ ਜੇ ਆਪਾਂ ਵਧੀਆ ਲੈਣੀ ਹੈ ਤੇ ਜਲਦੀ ਤਰੀਕੇ ਦੇ ਨਾਲ ਤਿਆਰ ਕਰਨੀ ਹੈ, ਇਹਦੇ ਲਈ ਬਰਸੀਨ ਦੇ ਵਿੱਚ ਆਪਾਂ ਸੱਤ ਅੱਠ ਸੌ ਗ੍ਰਾਮ ਤੋੜੀਆ ਸਰ੍ਹੋਂ ਮਿਲਾ ਲੈਣੀ ਚਾਹੀਦੀ ਹੈ, ਕਿਉਂਕਿ ਤੋੜੀਆ ਸਰ੍ਹੋਂ ਜਲਦੀ ਹੁੰਦੀ ਹੈ। ਜਿਹੜੀ ਆਮ ਆਪਾਂ ਰੈਲੀ ਸਰ੍ਹੋਂ ਕਹਿੰਦੇ ਆ ਉਹ ਥੋੜ੍ਹੀ ਲੇਟ ਹੁੰਦੀ ਹੈ, ਪਰ ਤੋੜੀਆ ਸਰ੍ਹੋਂ ਬੜੀ ਜਲਦੀ ਹੋ ਜਾਂਦਾ, ਪਹਿਲੀ ਵਾਢੀ ਉਹਦੀ ਬਹੁਤ ਵਧੀਆ ਹੋ ਜਾਂਦੀ ਹੈ, ਜਲਦੀ ਹੋ ਜਾਂਦੀ ਹੈ। ਤੇ ਪਹਿਲੀ ਵਾਢੀ ਦੇ ਵਿੱਚ ਚੰਗੀ ਵਾਢੀ ਹੋ ਜਾਵੇ, ਉਹਦੇ ਵਿੱਚ ਆਪਾਂ ਜਮੀ ਵੀ ਪਾ ਸਕਦੇ ਹਾਂ। ਜਮੀ ਇਹਦੇ ਨਾਲ ਕਾਫੀ ਜ਼ਿਮੀਂਦਾਰ ਪਾ ਲੈਂਦੇ ਨੇ, ਇਹਦੇ ਨਾਲ ਪਹਿਲੀ ਵਾਢੀ ਚੰਗੀ ਨਰੋਈ ਬਣ ਜਾਂਦੀ ਹੈ, ਕਿਉਂਕਿ ਪਹਿਲੀ ਵਾਢੀ ਦੇ ਵਿੱਚ ਆਪਾਂ ਦੇਖਿਆ ਵੀ ਬਰਸੀਨ ਕੋਈ ਬਹੁਤਾ ਜ਼ਿਆਦਾ ਨਹੀਂ ਹੁੰਦਾ, ਤੋੜੀਏ ਜਾਂ ਜਮੀ ਵਗੈਰਾ ਦੀ ਵਾਢੀ ਵੀ ਵਧੀਆ ਰਲਾ ਕੇ ਆਪਣੀ ਬਣਦੀ ਹੈ। ਤੋ ਜਮੀ ਨੂੰ ਕੀ ਕਰਨਾ ਆਪਾਂ, ਪਹਿਲਾਂ ਛਿੱਟਾ ਮਾਰ ਦਿਓ ਖੇਤ ਦੇ ਵਿੱਚ ਨਾ, ਜੇ ਜਮੀ ਆਪਾਂ ਵਿੱਚ ਨਾਲ ਰਲਾਉਣੀ ਆ, ਜਮੀ ਦਾ ਛਿੱਟਾ ਮਾਰ ਕੇ ਫਿਰ ਹਲ ਵਗੈਰਾ ਫੇਰ ਦਿਓ ਤਾਂ ਕਿ ਉਹਦੇ ਵਿੱਚ ਚੰਗੀ ਤਰ੍ਹਾਂ ਰਲ ਜਾਵੇ, ਤੇ ਫਿਰ ਬਰਸੀਨ ਤੇ ਸਰ੍ਹੋਂ ਦਾ ਛਿੱਟਾ ਮਾਰ ਕੇ ਆਪਾਂ ਬਿਜਾਈ ਕਰ ਸਕਦੇ ਹਾਂ। ਇੱਕ ਕਿੱਲੇ ਦੇ ਵਾਸਤੇ ਬੀਜ ਆਪਾਂ ਨੂੰ ਅੱਠ ਕਿੱਲੋ ਬੀਜ ਦੀ ਲੋੜ ਆ।
ਅਤੇ ਬੀਜ ਆਪਣੇ ਕੋਲ ਤਿੰਨ ਚਾਰ ਕਿਸਮਾਂ ਯੂਨੀਵਰਸਿਟੀ ਦੇ ਵਿੱਚ ਵੱਲੋਂ ਆਉਂਦੀਆਂ ਨੇ। ਬੀ ਐਲ ਚੁਤਾਲੀ ਹੈ, ਬੀ ਐਲ ਤਰਤਾਲੀ ਹੈ ਜਾਂ ਬੀ ਐਲ ਬਿਆਲੀ ਵੀ ਆਉਂਦੀ ਆ, ਬੀ ਐਲ ਦਸ ਜਿਹੜੀ ਪੁਰਾਣੀ ਆ। ਤਕਰੀਬਨ ਸਾਰੀਆਂ ਕਿਸਮਾਂ ਵਧੀਆ ਨੇ, ਕੋਈ ਵੀ ਆਪਾਂ ਇਹਨਾਂ ਚੋਂ ਬੀਜ ਸਕਦੇ ਹਾਂ। ਜੂਨ ਤੱਕ ਇਹ ਹਰਾ ਚਾਰਾ ਦੇ ਦਿੰਦੀਆਂ ਨੇ। ਅਤੇ ਖਾਦਾਂ ਦੀ ਆਪਾਂ ਗੱਲ ਕਰੀਏ, ਜੇਕਰ ਆਪਾਂ ਰੂੜੀ ਖਾਦ ਪਾਉਂਦੇ ਹਾਂ ਤਾਂ ਬਰਸੀਮ ਦੀ ਫਸਲ ਦੇ ਵਿੱਚ ਬਹੁਤ ਵਧੀਆ ਫਸਲ ਆਪਣੇ ਕੋਲੇ ਆਉਂਦੀ ਹੈ। ਇੱਕ ਕਿੱਲੇ ਦੇ ਵਿੱਚ ਦੋ ਟਰਾਲੀਆਂ ਰੂੜੀ ਦੀਆਂ ਆਪਾਂ ਪਾ ਸਕਦੇ ਹਾਂ। ਜੇਕਰ ਅੱਧਾ ਕੁ ਕਿੱਲਾ ਬੀਜਣਾ, ਘੱਟ ਬੀਜਣਾ, ਤਾਂ ਇੱਕ ਟਰਾਲੀ ਨਾਲ ਹੀ ਆਪਣਾ ਕੰਮ ਚੱਲ ਜਾਣਾ। ਖਾਦਾਂ ਦੇ ਵਿੱਚ ਕਿਸਾਨ ਕੀ ਕਰਦੇ ਨੇ, ਅਕਸਰ ਇਕੱਲੀ ਡੀ ਏ ਪੀ ਖਾਦ ਹੀ ਬਰਸੀਮ ਦੇ ਵਿੱਚ ਪਾਉਂਦੇ ਨੇ ਅਤੇ ਬਿਜਾਈ ਵਕਤ ਡੀ ਏ ਪੀ ਖਾਦ ਦੇ ਨਾਲੋਂ ਜੇ ਆਪਾਂ ਸਿੰਗਲ ਸੁਪਰ ਫਾਸਫੇਟ ਖਾਦ ਵਰਤਦੇ ਹਾਂ ਤਾਂ ਉਹ ਜ਼ਿਆਦਾ ਫਾਇਦੇਮੰਦ ਹੈ। ਕਿਉਂ? ਕਿਉਂਕਿ ਇਹਦੇ ਵਿੱਚ ਸਲਫਰ ਖਾਦ ਮਿਲਦੀ ਹੈ, ਜਿਹਦੇ ਨਾਲ ਸਰਦੀਆਂ ਦੇ ਵਿੱਚ ਜਦੋਂ ਬਰਸੀਮ ਦੀ ਫਸਲ ਦਾ ਵਾਧਾ ਜਲਦੀ ਨਹੀਂ ਹੁੰਦਾ, ਫਸਲ ਤਿਆਰ ਨਹੀਂ ਹੁੰਦੀ, ਤਾਂ ਸਲਫਰ ਖਾਦ ਦੇ ਨਾਲ ਫਸਲ ਜਲਦੀ ਤਿਆਰ ਹੋ ਜਾਂਦੀ ਹੈ। ਦੂਜੀ ਵਾਢੀ ਵੀ, ਦੂਸਰੀ ਜਿਹੜੀ ਵਾਢੀ ਹੁੰਦੀ ਹੈ ਉਹ ਵੀ ਜਲਦੀ ਤਿਆਰ ਹੁੰਦੀ ਹੈ। ਜੇਕਰ ਰੂੜੀ ਦੀ ਖਾਦ ਆਪਾਂ ਨਹੀਂ ਪਾਈ ਤਾਂ ਫਿਰ ਇੱਕ ਸੌ ਪਚਾਸੀ ਕਿਲੋ ਸਿੰਗਲ ਸੁਪਰ ਫਾਸਫੇਟ, ਜਿਹਨੂੰ ਆਪਾਂ ਕਹਿੰਦੇ ਇੱਕ ਏਕੜ ਇੱਕ ਕਿੱਲੇ ਦੇ ਵਿੱਚ ਆਪਾਂ ਪਾ ਸਕਦੇ ਹਾਂ। ਜੇਕਰ ਰੂੜੀ ਦੀ ਖਾਦ ਪਾਈ ਆ, ਆਪਣੇ ਕੋਲ ਹੈਗੀ ਆ, ਤਾਂ ਫਿਰ ਇੱਕ ਸੌ ਪੱਚੀ ਕਿਲੋ ਨਾਲ ਹੀ ਜਿਹੜਾ ਸੁਪਰ ਖਾਦ ਦਾ ਸਰ ਜੂਗਾ। ਅਤੇ ਇਹਦੇ ਜੇ ਆਪਾਂ ਸੁਪਰ ਵਰਤਦੇ ਹਾਂ, ਡੀ ਏ ਪੀ ਨਹੀਂ ਵਰਤੀ, ਕਿਉਂਕਿ ਡੀ ਏ ਪੀ ਕਿਸਾਨ ਜ਼ਿਆਦਾ ਵਰਤਦੇ ਨੇ, ਤਾਂ ਸੁਪਰ ਦੇ ਨਾਲ ਆਪਾਂ ਨੂੰ ਤੀਹ ਪੈਂਤੀ ਕਿਲੋ ਯੂਰੀਆ ਇੱਕ ਕਿੱਲੇ ਦੇ ਹਿਸਾਬ ਨਾਲ ਆਪਾਂ ਨੂੰ ਜ਼ਰੂਰ ਪਾ ਦੇਣਾ ਪਊਗਾ, ਕਿਉਂਕਿ ਨਹੀਂ ਤਾਂ ਫਿਰ ਫਸਲ ਆਪਣੀ ਤੁਰਦੀ ਨਹੀਂ। ਜੇ ਡੀ ਏ ਪੀ ਵਰਤੀ ਹੈ, ਇੱਕ ਥੈਲਾ ਡੀ ਏ ਪੀ ਦਾ ਆਪਾਂ ਇੱਕ ਏਕੜ ਦੇ ਵਿੱਚ ਪਾ ਸਕਦੇ ਹਾਂ, ਤਾਂ ਫਿਰ ਬਈ ਯੂਰੀਆ ਆਪਾਂ ਨੂੰ ਪਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਜਿਹੜੀ ਨਾਈਟ੍ਰੋਜਨ ਆਪਾਂ ਨੂੰ ਡੀ ਏ ਪੀ ਦੇ ਵਿੱਚੋਂ ਮਿਲ ਜਾਣੀ ਹੈ। ਪਰ ਡੀ ਏ ਪੀ ਦੇ ਵਿੱਚੋਂ ਆਪਾਂ ਨੂੰ ਸਲਫਰ ਖਾਦ ਨਹੀਂ ਮਿਲਦੀ, ਜਿਹੜੀ ਕਿ ਬਿਜਾਈ ਵਕਤ ਬਰਸੀਮ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ। ਇਹਦੇ ਨਾਲ ਬਰਸੀਮ ਵਾਢੀ ਵਧੀਆ ਦਿੰਦਾ ਅਤੇ ਜਿਹੜੇ ਬੂਝਾ ਵਧੀਆ ਬਣਾਉਂਦਾ, ਟਿੱਲਰ ਨਿਕਲਦੇ ਨੇ। ਇਹਦੇ ਵਾਸਤੇ ਦਾਣੇਦਾਰ ਸਲਫਰ ਆਪਣੇ ਕੋਲੇ ਆਉਂਦਾ ਬੈਂਟੋਨਾਈਟ, ਪੰਜ ਕਿਲੋ ਆਪਾਂ ਇੱਕ ਕਿੱਲੇ 'ਚ ਪਾ ਸਕਦੇ ਹਾਂ, ਜਾਂ ਫਿਰ ਤਿੰਨ ਕਿਲੋ ਪਾਊਡਰ ਵਾਲਾ ਮਿਲਦਾ, ਨੱਬੇ ਪਰਸੈਂਟ ਵਾਲਾ ਪਾਊਡਰ ਰੂਪ 'ਚ ਮਿਲਦਾ, ਉਹ ਤਿੰਨ ਕਿਲੋ ਹੀ ਵਾਧੂ ਹੈ। ਉਹ ਆਪਾਂ ਇੱਕ ਏਕੜ ਦੇ ਵਿੱਚ ਤਿੰਨ ਕਿਲੋ ਪਾ ਸਕਦੇ ਹਾਂ। ਜੇ ਘੱਟ ਬੀਜਣਾ, ਅੱਧਾ ਕਿੱਲੇ ਬੀਜਣਾ, ਤਾਂ ਫਿਰ ਡੇਢ ਦੋ ਕਿਲੋ ਵਾਧੂ ਹੈ। ਜਦੋਂ ਇਹ ਸਾਰੀਆਂ ਖਾਦਾਂ ਆਪਾਂ ਖੇਤ ਤਿਆਰ ਕਰਦੇ ਹਾਂ, ਉਸ ਵੇਲੇ ਹੀ ਖੇਤ ਦੇ ਵਿੱਚ ਪਾ ਦੇਣੀਆਂ ਨੇ ਅਤੇ ਖੇਤ ਨੂੰ ਚੰਗੀ ਤਰ੍ਹਾਂ ਤਿਆਰ ਕਰਕੇ ਵੱਟਾਂ ਵਗੈਰਾ ਪਾ ਕੇ, ਜੇਕਰ ਆਪਾਂ ਪਹਿਲਾਂ ਪਾਣੀ ਛੱਡਣਾ, ਪਹਿਲਾਂ ਕਿਆਰੇ ਪਾ ਕੇ ਪਾਣੀ ਛੱਡ ਦਿਓ। ਅਤੇ ਆਪਾਂ ਜ਼ਿਆਦਾ ਲੋਕ ਇਸ ਤਰ੍ਹਾਂ ਕਰਦੇ ਨੇ ਵੀ ਪਹਿਲਾਂ ਪਾਣੀ ਛੱਡ ਕੇ ਛਿੱਟਾ ਮਾਰਦੇ ਨੇ। ਜੇਕਰ ਇਹ ਇਸ ਤਰ੍ਹਾਂ ਕਰਨਾ, ਆਪਾਂ ਪਾਣੀ ਨਾਲ ਕਿਆਰਾ ਭਰ ਲਓ, ਕੁਝ ਟਾਈਮ ਬਾਅਦ ਛਿੱਟਾ ਮਾਰਿਓ। ਇਹਦੇ ਵਿੱਚ ਇਹ ਵੀ ਦੇਖੋ ਵੀ ਹਵਾ ਵਗੈਰਾ ਨਾ ਚੱਲਦੀ ਹੋਵੇ ਉਸ ਵੇਲੇ, ਕਿਉਂਕਿ ਹਵਾ ਨਾਲ ਜੇ ਹਵਾ ਚੱਲਦੀ ਹੈ ਤਾਂ ਬਰਸੀਨ ਇੱਕ ਪਾਸੇ ਇਕੱਠਾ ਹੋ ਜਾਂਦਾ। ਅਤੇ ਜਦੋਂ ਥੋੜ੍ਹਾ ਜਿਹਾ ਪਾਣੀ ਘੱਟ ਜਾਵੇ ਉਸ ਵੇਲੇ ਛਿੱਟਾ ਮਾਰੋ।
ਅਤੇ ਇਹ ਗੱਲ ਜ਼ਰੂਰ ਆਪਾਂ ਧਿਆਨ ਰੱਖਣੀ ਹੈ ਵੀ ਛਿੱਟਾ ਮਾਰਨ ਵਾਲਾ ਜਿਹੜਾ ਬੰਦਾ ਹੈ, ਥੋੜ੍ਹਾ ਜਿਹਾ ਨਾ ਕਾਰੀਗਰ ਬੰਦਾ ਚਾਹੀਦਾ, ਇੱਕ ਵਾਰੀ ਦੇ ਵਿੱਚ ਹੀ ਸਹੀ ਤਰੀਕੇ ਦੇ ਨਾਲ ਛਿੱਟਾ ਮਾਰ ਦੇਵੇ, ਕਿਉਂਕਿ ਜੇ ਇੱਕ ਵਾਰੀ ਛਿੱਟਾ ਨਹੀਂ ਮਾਰਦੇ, ਵਾਰ-ਵਾਰ ਆਪਾਂ ਗਾਰੇ 'ਚ ਵੜਾਂਗੇ ਤਾਂ ਪੈੜਾਂ ਜ਼ਿਆਦਾ ਹੋ ਜਾਂਦੀਆਂ ਨੇ ਅਤੇ ਨੁਕਸਾਨ ਹੁੰਦਾ। ਜਾਂ ਫਿਰ ਆਪਣੇ ਕੋਲੇ ਦੂਜਾ ਤਰੀਕਾ ਵੀ ਆਪਾਂ ਸੁੱਕੇ ਦੇ ਵਿੱਚ ਛਿੱਟਾ ਮਾਰ ਕੇ ਝਾੜੀ ਜਾਂ ਮੋਹੜੀ ਵਗੈਰਾ ਫੇਰ ਦਿੰਦੇ ਹਾਂ, ਉਹਦੇ 'ਤੇ ਕੋਈ ਵਜ਼ਨ ਰੱਖ ਕੇ ਮੋਹੜੀ ਪੂਰੇ ਖੇਤ 'ਚ ਫੇਰ ਦਿਓ, ਉਹਦੇ ਉੱਪਰ ਵੀ ਥੋੜ੍ਹੀ ਥੋੜ੍ਹੀ ਮਿੱਟੀ ਆ ਜਾਂਦੀ ਹੈ। ਅਤੇ ਇਹ ਤਰੀਕਾ ਸਾਰਿਆਂ ਨਾਲੋਂ ਵਧੀਆ। ਬਰਸੀਨ ਬੀਜਣ ਤੋਂ ਬਾਅਦ ਜਿਹੜਾ ਹੁਣ ਆਪਾਂ ਪਹਿਲਾ ਪਾਣੀ ਲਾਉਂਦੇ ਹਾਂ, ਪਹਿਲਾ ਪਾਣੀ ਜੇਕਰ ਆਪਣੇ ਖੇਤ ਡਾਕਰ ਨੇ, ਭਾਰੀਆਂ ਜ਼ਮੀਨਾਂ ਨੇ, ਤਾਂ ਥੋੜ੍ਹਾ ਜਿਹਾ ਪਹਿਲਾ ਪਾਣੀ ਨਾ ਚਾੜ੍ਹ ਕੇ ਲਗਾਉਣਾ ਚਾਹੀਦਾ, ਥੋੜ੍ਹਾ ਜਿਹਾ ਕੁਝ ਦਿਨ ਲੰਘ ਜਾਣ, ਕਿਉਂਕਿ ਪਹਿਲਾ ਪਾਣੀ ਜਲਦੀ ਲਗਾਉਣ ਦੇ ਨਾਲ ਬਰਸੀਨ ਦਾ ਵਾਧਾ ਰੁਕ ਜਾਂਦਾ, ਬਰਸੀਨ ਕਈ ਵਾਰੀ ਪੀਲਾ ਪੈ ਜਾਂਦਾ। ਜੇਕਰ ਖੇਤ ਆਪਣਾ ਰੇਤਲਾ ਤਾਂ ਪਹਿਲਾ ਪਾਣੀ ਜਲਦੀ ਲਗਾ ਸਕਦੇ ਹਾਂ, ਪਰ ਫਿਰ ਵੀ ਪਹਿਲਾ ਪਾਣੀ ਲਗਾਉਣ ਸਮੇਂ ਥੋੜ੍ਹਾ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ, ਧਿਆਨ ਦੇਣਾ ਚਾਹੀਦਾ, ਕਿਉਂਕਿ ਕੁਝ ਮਾਹਰ ਪਹਿਲਾ ਪਾਣੀ ਜਲਦੀ ਲਗਾਉਣ ਦੀ ਜਿਹੜੀ ਸਿਫਾਰਸ਼ ਕਰਦੇ ਨੇ, ਪਰ ਕਿਸਾਨਾਂ ਦੇ ਆਪਣੇ ਅਨੁਸਾਰ ਪਹਿਲਾ ਪਾਣੀ ਜੇ ਆਪਾਂ ਥੋੜ੍ਹਾ ਚਾੜ੍ਹ ਕੇ ਲਗਾਉਂਦੇ ਹਾਂ ਨਾ, ਜਦੋਂ ਆਪਣੀ ਜ਼ਮੀਨ ਚਿੱਟੀ ਹੋ ਜਾਵੇ, ਖਾਸ ਕਰ ਡਾਕਰ ਖੇਤਾਂ ਦੇ ਵਿੱਚ, ਤਾਂ ਫਿਰ ਬਰਸੀਨ ਜਦੋਂ ਆਪਾਂ ਪਹਿਲਾ ਪਾਣੀ ਲਾਵਾਂਗੇ, ਚਾੜ੍ਹ ਕੇ ਪਾਣੀ ਲਾਉਂਦੇ ਹਾਂ, ਚਿੱਟੀ ਹੋਈ ਜ਼ਮੀਨ ਨੂੰ ਪਾਣੀ ਲਾਉਂਦੇ ਹਾਂ, ਤਾਂ ਬਰਸੀਨ ਜਲਦੀ ਚੱਲਦਾ, ਕਿਉਂਕਿ ਥੱਲੇ ਜੜ੍ਹ ਵਧੀਆ ਬਣ ਪੈਂਦੀ ਆ। ਪਾਣੀ ਲਾਉਂਦੀ ਸਾਰ ਨਾਲ ਉਹਦੇ ਇੱਕ ਦੂਸਰੀ ਕਿਸ਼ਤ ਯੂਰੀਆ ਦੀ ਪਾ ਦਿਓ ਅਤੇ ਆਪਣਾ ਬਰਸੀਨ ਬਹੁਤ ਜਲਦੀ ਨਾਲ ਚੱਲ ਪੈਂਦਾ ਅਤੇ ਪਹਿਲੀ ਵਾਢੀ ਜਲਦੀ ਆਪਣੇ ਹੋ ਜਾਂਦੀ ਹੈ। ਤਾਂ ਵੀ ਦੋਸਤੋ, ਜੇ ਆਪਾਂ ਪਹਿਲੀ ਵਾਢੀ ਜਲਦੀ ਲਾਉਣੀ ਹੈ ਤਾਂ ਉਹ ਤੋਂ ਬਾਅਦ ਇੱਕ ਸਪਰੇਅ ਆਪਣੇ ਕੋਲੇ ਹੁੰਦੀ ਆ, ਕਿਉਂਕਿ ਕਈ ਵਾਰੀ ਆਪਾਂ ਮੌਸਮ ਠੰਡਾ ਹੋ ਜਾਂਦਾ, ਜਲਦੀ ਠੰਡ ਆ ਜਾਵੇ, ਬਰਸੀਨ ਆਪਣਾ ਨਹੀਂ ਤੁਰਦਾ, ਉੱਥੇ ਹੀ ਜਾਮਨੀ ਦੇ ਰੰਗ ਦਾ ਹੋ ਕੇ ਰੁਕ ਜਾਂਦਾ। ਉਹਦੇ ਨਾਲ ਕਈ ਵਾਰੀ ਖੇਤ ਦੇ ਵਿੱਚ ਫਾਸਫੋਰਸ ਤੱਤ ਦੀ ਘਾਟ ਆ ਜਾਂਦੀ ਹੈ। ਕਈ ਵਾਰੀ ਜ਼ਿਮੀਂਦਾਰਾਂ ਤੋਂ ਪੂਰੀ ਫਾਸਫੋਰਸ ਵਗੈਰਾ ਨਹੀਂ ਪਾਉਂਦੇ, ਜਾਂ ਡੀ ਏ ਪੀ ਜਾਂ ਸਿੰਗਲ ਸੁਪਰ ਫਾਸਫੇਟ ਖਾਦ ਕਈਆਂ ਨੇ ਨਹੀਂ ਵਰਤੀ ਹੁੰਦੀ, ਤਾਂ ਫਿਰ ਆਪਣੇ ਕੋਲੇ ਉੱਥੇ ਇੱਕ ਸਪਰੇਅ ਆਪਾਂ ਉੱਨੀ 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 ਇਹਦੀ ਸਪਰੇਅ ਆਪਾਂ ਇੱਕ ਕਿੱਲੋ ਹੀ ਵਾਧੂ ਹੈ ਇੱਕ ਏਕੜ ਦੇ ਵਾਸਤੇ, ਉਹਦੀ ਸਪਰੇਅ ਕਰ ਦਿਓ। ਅਤੇ ਇਹਦੇ ਨਾਲ ਕੀ ਆ ਵੀ ਬਰਸੀਨ ਦਾ ਜਿਹੜਾ ਵਾਧਾ ਜਲਦੀ ਸ਼ੁਰੂ ਹੋ ਜਾਂਦਾ, ਵਾਧੀ ਚੱਲ ਚੱਲ ਪੈਂਦੀ ਆ। ਬਾਕੀ ਰੇਤਲੀਆਂ ਜ਼ਮੀਨਾਂ ਦੇ ਵਿੱਚ ਬਰਸੀਨ ਦੇ ਵਿੱਚ ਮੈਗਨੀਜ਼ ਤੱਤ ਦੀ ਵੀ ਘਾਟ ਆ ਜਾਂਦੀ ਆ, ਉਹਦੇ ਨਾਲ ਬਰਸੀਨ ਦਾ ਵਾਧਾ ਰੁਕ ਜਾਂਦਾ, ਉੱਪਰੋਂ ਪੱਤੇ ਚਿੱਟੇ ਜਿਹੇ ਹੋ ਜਾਂਦੇ ਨੇ, ਪੀਲੇ ਹੋ ਜਾਂਦੇ ਨੇ, ਛੋਟੇ ਛੋਟੇ ਜਿਹੇ ਬੂਟੇ ਰਹਿ ਜਾਂਦੇ ਨੇ। ਇਹੋ ਜਿਹੇ ਖੇਤਾਂ ਦੇ ਵਿੱਚ ਆਪਾਂ ਪਹਿਲੇ ਪਾਣੀ ਤੋਂ ਬਾਅਦ ਜੇਕਰ ਜੇਕਰ ਲੱਗਦਾ ਨਾ ਮੈਗਨੀਜ਼ ਦੀ ਘਾਟ ਦਿਖਾਈ ਦਿੰਦੀ ਹੈ, ਤਾਂ ਅੱਧਾ ਕਿਲੋ ਮੈਗਨੀਜ਼ ਸਲਫੇਟ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਉਹਦੀ ਸਪਰੇਅ ਕਰ ਦਿਓ ਇੱਕ ਕਿੱਲੇ ਦੇ ਵਾਸਤੇ। ਇਹਦੇ ਨਾਲ ਮੈਗਨੀਜ਼ ਸਲਫੇਟ ਦੀ ਜਿਹੜੀ ਘਾਟ ਪੂਰੀ ਹੋ ਜਾਂਦੀ ਹੈ ਅਤੇ ਫਸਲ ਆਪਣੀ ਹਰੀ ਭਰੀ ਹੋ ਜਾਂਦੀ ਹੈ, ਫਸਲ ਚੱਲ ਪੈਂਦੀ ਹੈ, ਫਸਲ ਜਲਦੀ ਤਿਆਰ ਹੋ ਜਾਂਦੀ ਹੈ, ਵਾਧਾ ਹੋ ਜਾਂਦਾ। ਤਾਂ ਬਈ ਦੋਸਤੋ, ਜੇਕਰ ਫਸਲ ਆਪਾਂ ਪੈਂਤੀ ਚਾਲੀ ਦਿਨ ਦੇ ਵਿੱਚ ਵਾਢੀ ਦੇ ਵਾਸਤੇ ਤਿਆਰ ਕਰਨੀ ਹੈ, ਤਾਂ ਫਿਰ ਖੇਤ ਨੂੰ ਸਹੀ ਤਰੀਕੇ ਦੇ ਨਾਲ ਪਹਿਲਾਂ ਤਾਂ ਸੁੱਕੇ ਖੇਤ ਨੂੰ ਤਿਆਰ ਕਰਕੇ ਸਹੀ ਤਰੀਕੇ ਦੇ ਨਾਲ ਉਹਨੂੰ ਤਿਆਰ ਕਰੀਏ ਅਤੇ ਫਿਰ ਪੂਰੀ ਮਾਤਰਾ ਦੇ ਵਿੱਚ ਜਿਹੜੀਆਂ ਜਿਹੜੀਆਂ ਖਾਦਾਂ ਆਪਾਂ ਤੁਹਾਨੂੰ ਦੱਸੀਆਂ ਨੇ ਸਹੀ ਤਰੀਕੇ ਦੇ ਨਾਲ ਵਰਤੀਏ ਅਤੇ ਉੱਪਰੋਂ ਉੱਨੀ ਉੱਨੀ ਜਿਹੜੀ ਇੱਕ ਐਨ ਪੀ ਕੇ ਉਹਦੀ ਸਪਰੇਅ ਸਹੀ ਸਮੇਂ 'ਤੇ ਕਰ ਦਈਏ, ਤਾਂ ਵਾਢੀ ਆਪਣੀ ਬਿਲਕੁਲ ਸਹੀ ਸਮੇਂ 'ਤੇ ਤਿਆਰ ਹੋ ਜੂ। ਪੈਂਤੀ ਦਿਨਾਂ ਦੇ ਵਿੱਚ ਹੀ ਡੇਢ ਡੇਢ ਦੋ ਦੋ ਫੁੱਟ ਆਪਣਾ ਬਰਸੀਮ ਜਿਹੜਾ ਵੱਧ ਜੂਗਾ, ਪਹਿਲੀ ਵਾਢੀ ਵਧੀਆ ਤਰੀਕੇ ਦੇ ਨਾਲ ਤਿਆਰ ਹੋ ਜੂਗੀ। ਅਤੇ ਉਹਦੇ ਵਿੱਚ ਇਹ ਨਾ ਭੁੱਲੀਏ ਆਪਾਂ ਜਿਹੜੀ ਆਪਣੀ ਤੂੜੀ ਆ ਸਰ੍ਹੋਂ ਅਤੇ ਜਾਂ ਫਿਰ ਆਪਾਂ ਕੋਈ ਜਿਹੜਾ ਜਮੀ ਵਗੈਰਾ ਜਾਂ ਰਾਈ ਘਾਹ ਵੀ ਕਿਸਾਨ ਇਹਦੇ ਵਿੱਚ ਪਾ ਸਕਦੇ ਨੇ। ਰਾਈ ਘਾਹ ਵੀ ਨਾਲ ਰਲਵੀਂ ਫਸਲ ਹੋ ਜਾਂਦੀ ਆ। ਰਾਈ ਘਾਹ ਜਿਹੜਾ ਦੋ ਤੋਂ ਤਿੰਨ ਕਿੱਲੋ ਆਪਾਂ ਬਰਸੀਮ ਦੇ ਵਿੱਚ ਛਿੱਟਾਂ ਨਾਲ ਮਾਰ ਸਕਦੇ ਹਾਂ ਅਤੇ ਇਹਦੇ ਨਾਲ ਆਪਣਾ ਫਸਲ ਜਿਹੜਾ ਪਹਿਲੀ ਵਾਢੀ ਬਹੁਤ ਵਧੀਆ ਹੋਊਗੀ। ਤਾਂ ਵੀ ਕਿਸਾਨ ਦੋਸਤੋ, ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਹੋਰ ਯਾਰ ਦੋਸਤਾਂ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ, ਸਤਿ ਸ੍ਰੀ।